ਮਾਰੀ ਜਾਂਦਾ ਪਿਆ। ਐਵੇਂ ਇੱਥੇ ਖੜੇ ਪਏ ਹੋ, ਐਵੇਂ ਤੂੰ ਧੱਕੇ ਮਾਰੀ ਜਾਂਦੇ, ਤੁਰੇ ਪਏ ਆ।
ਚੱਲ ਚੱਲ ਫਿਰ ਅੱਗੇ ਹੋ।
ਨਹੀਂ, ਗੱਲ ਸੁਣੋ ਭਾਜੀ, ਗੱਲ ਸੁਣੋ। ਨਹੀਂ, ਮੇਰੀ ਗੱਲ ਸੁਣੋ। ਧੱਕੇ ਮਾਰਨ ਦਾ ਕੀ ਕੰਮ ਆ? ਮੈਂ ਕਹਿੰਦਾ ਆਪਣੀ ਵਾਈਫ ਦੇਖਦਾ ਪਿਆ, ਤੂੰ ਐਵੇਂ ਧੱਕੇ ਮਾਰੀ ਜਾਂਦਾ ਪਿਆ। ਬੰਦਿਆਂ ਵਾਂਗੂ ਬੋਲ।
ਤੂੰ ਵੀ ਬੰਦਿਆਂ ਵਾਂਗੂ ਬੋਲ, ਤੈਨੂੰ ਮੈਂ
ਬੰਦਿਆਂ ਵਾਂਗੂ ਬੋਲਦਾ।
ਜੁੱਤੀ ਫੇਰੂੰ ਇੱਥੇ ਤੇਰੇ ਮੈਂ।
ਗੱਲ ਸੁਣੋ, ਗੱਲ ਸੁਣੋ।
ਜੁੱਤੀ ਫੇਰੂੰ ਇੱਥੇ ਤੇਰੇ ਮੈਂ।
ਗੱਲ ਸੁਣੋ, ਗੱਲ ਸੁਣੋ। ਧੱਕੇ ਮਾਰਨ ਦਾ ਕੀ ਕੰਮ ਆ?
ਕਿਰਨ ਜੀ ਸਰ, ਅੰਦਰ ਦੇਖੋ ਕੌਣ ਕੌਣ ਹੈਗਾ ਆ, ਲੈ ਲਓ ਨਾਲ, ਜਾਓ ਜਾਓ ਅੰਦਰ।
ਸ਼ੁਰੂਆਤ ਕਰ ਲਓ, ਸ਼ੁਰੂਆਤ ਕਰੋ, ਇੱਧਰ ਆ ਘਰ ਰੋਲ ਕਰ ਦਿਓ। ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ, ਜਲਦੀ ਕਰੋ ਯਾਰ। ਚਲੋ, ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕੌਸ਼ਲ। ਤਾਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਅੱਜ ਹੁਸ਼ਿਆਰਪੁਰ ਵਿੱਚ ਵੱਡੀ ਕਾਰਵਾਈ ਕਰਨ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਹੁਸ਼ਿਆਰਪੁਰ ਦੇ
ਪਰਿਵਾਰ ਉਹਨਾਂ ਨੂੰ ਬਾਹਰ ਬੁਲਾ ਲਓ, ਇੱਕ ਬਾਹਰ ਉਹਨਾਂ ਨੂੰ ਬੁਲਾਓ। ਜੇ ਤਾਂ ਕੋਈ ਹੈਗਾ ਤਾਂ ਉਹਨਾਂ ਨੂੰ ਬੁਲਾ ਲਓ।
ਘਰ ਪਹੁੰਚੇ ਹੋਏ ਨੇ ਤਾਂ ਇਹ
ਰਾਜੇ, ਕੀ ਗੱਲ ਕੀ ਹੈ ਇਹ?
ਪਿੱਛੇ ਰਹਿ ਕੇ
ਜਿਹੜਾ ਕੋਈ ਡਾਕੂਮੈਂਟ ਦੇ ਦਿਓ ਉਹਨਾਂ ਨੂੰ, ਦਿਖਾਓ ਨਾ ਜਿਹੜੇ ਆਏ ਨੇ, ਜਿਹੜੇ ਤਹਿਸੀਲਦਾਰ ਸਾਹਿਬ, ਉਹਨਾਂ ਨੂੰ ਦਿਖਾ ਦਿਓ ਜਿਹੜਾ ਤੁਹਾਡੇ ਕੋਲ ਕਾਗਜ਼ ਹੈਗਾ। ਜੇ ਕੋਈ ਸਟੇ ਹੈਗਾ ਤਾਂ ਦੱਸੋ। ਤਹਿਸੀਲਦਾਰ ਸਾਹਿਬ ਅੱਗੇ ਬਾਹਰ ਦਿਖਾਓ ਉਹਨਾਂ ਨੂੰ ਡਾਕੂਮੈਂਟ ਆਪਣੇ। ਆ ਜਾਓ ਤੁਸੀਂ ਬਾਹਰ ਭਾਈ, ਆਓ ਮਾਤਾ ਜੀ, ਆਓ। ਛੋਟੇ ਜਿਹੇ
ਜਾਇਦਾਦਾਂ ਨੇ ਜਾਂ ਇਲੀਗਲ ਕੰਸਟਰਕਸ਼ਨਸ ਨੇ, ਉਹਨਾਂ ਨੂੰ ਢਾਉਣ ਦਾ ਕੰਮ ਕੀਤਾ ਜਾ ਰਿਹਾ। ਤਾਂ ਹੁਣ
ਕਿਹੜੇ ਅਫਸਰ? ਕਿਹੜੇ ਅਫਸਰ? ਨਹੀਂ, ਪਹਿਲਾਂ ਵੀ ਦੱਸੋ ਮੇਰਾ।
ਉਹ ਅੱਗੇ ਅਫਸਰਾਂ ਕੋਲ ਲੈ ਜਾ ਸਾਹਮਣੇ। ਆ ਦਿਖਾ ਕਾਗਜ਼ ਜਿਹੜੇ ਮਾਂ ਹੈ। ਚੇਤਨ, ਧੱਕੇ ਕਾਹਨੂੰ ਮਾਰੀ ਜਾਂਦਾ ਪਿਆ? ਖੜੇ ਪਏ ਮੈਨੂੰ ਤੂੰ ਧੱਕੇ ਮਾਰੀ ਜਾਂਦਾ, ਤੁਰੇ ਪਏ ਆ।
ਚੱਲ ਚੱਲ ਫਿਰ ਅੱਗੇ ਹੋ।
ਨਹੀਂ, ਗੱਲ ਸੁਣ ਭਾਜੀ, ਗੱਲ ਸੁਣੋ। ਨਹੀਂ, ਮੇਰੀ ਗੱਲ ਸੁਣ। ਧੱਕੇ ਮਾਰਨ ਦਾ ਕੀ ਕੰਮ ਆ? ਮੈਂ ਕਹਿੰਦਾ ਆਪਣੀ ਵਾਈਫ ਦੇਖਦਾ ਪਿਆ, ਤੂੰ ਐਵੇਂ ਧੱਕੇ ਮਾਰੀ ਜਾਂਦਾ ਪਿਆ। ਬੰਦਿਆਂ ਵਾਂਗੂ ਬੋਲ।
ਤੂੰ ਵੀ ਬੰਦਿਆਂ ਵਾਂਗੂ ਬੋਲ, ਤੈਨੂੰ ਮੈਂ ਜੁੱਤੀ ਫੇਰੂੰ ਇੱਥੇ ਤੇਰੇ ਮੈਂ।
ਬੰਦਿਆਂ ਵਾਂਗੂ ਬੋਲਦਾ। ਗੱਲ ਸੁਣ, ਗੱਲ ਸੁਣ। ਧੱਕੇ ਮਾਰਨ ਦਾ ਕੀ ਕੰਮ ਆ? ਆ ਜਾਓ
ਯਾਰ।
ਕਿਹੜੇ ਅਫਸਰ ਵਾ? ਨਹੀਂ, ਤੁਹਾਨੂੰ ਦੱਸੋ ਕਿਹੜੇ ਅਫਸਰ ਵਾ? ਕੀ ਅਸੀਂ ਇੱਥੇ ਦਾ
ਫਿਰ ਦੇਖੋ, ਅਸੀਂ ਪਿਆਰ ਨਾਲ ਤੁਹਾਨੂੰ ਕਹਿੰਦੇ ਨੇ ਨਾ, ਉਹ ਵੇਖ ਤੁਹਾਡੀ ਨੂੰਹ ਚੱਲ ਗਈ ਨਾ, ਤੁਸੀਂ ਵੀ ਜਾਓ।
ਚਲੋ ਜਾ, ਉੱਧਰ ਹੋ ਜਾ।
ਨਹੀਂ, ਨਹੀਂ, ਉਹ ਮਾਤਾ ਆ ਜਾ, ਨੂੰਹ ਵੀ ਆ ਗਈ ਉਹਦੀ। ਚਲੋ ਫਿਰ ਇੱਧਰ ਹੋ ਜਾਓ।
ਚਲੋ ਜੀ, ਕਰੋ, ਕਲੀਅਰ ਕਰੋ ਇੱਥੋਂ, ਕਲੀਅਰ ਕਰੋ।
ਜੀ, ਅੱਜ ਅਸੀਂ ਪੁਲਿਸ ਸਟੇਸ਼ਨ ਸਿਟੀ ਹੁਸ਼ਿਆਰਪੁਰ ਦੇ ਏਰੀਆ ਵਿੱਚ ਖੜੇ ਹਾਂ। ਇਹ ਪੰਜ ਪਿਪਲੀ ਮੁਹੱਲਾ ਹੈਗਾ, ਬਹਾਦੁਰਪੁਰ ਦੇ ਨਾਲ ਲੱਗਦਾ ਹੈਗਾ। ਇੱਥੇ ਇੱਕ ਮਨਦੀਪ ਸਿੰਘ ਉਰਫ ਮੰਨੂ ਨਾਂ ਦਾ ਵਿਅਕਤੀ ਹੈ, ਜਿਹਦੇ ਤੇ ਪਹਿਲਾਂ 9 FIRs ਦਰਜ ਹੈ, ਜਿਹਦੇ ਵਿੱਚ ਮੈਕਸਿਮਮ FIRs NDPS ਦੀ ਦਰਜ ਹੈ। ਸਾਨੂੰ DC office ਤੋਂ after following the due process of law ਇੱਕ ਚਿੱਠੀ ਪ੍ਰਾਪਤ ਹੋਈ ਸੀਗੀ to provide police help, because ਇੱਥੇ ਜੋ ਇਹ ਮਨਦੀਪ ਸਿੰਘ ਮੰਨੂ ਜੋ ਕ੍ਰਿਮੀਨਲ ਬੰਦਾ ਹੈਗਾ, ਹਾਲ ਦੀ ਘੜੀ ਜੇਲ੍ਹ 'ਚ ਹੈ। ਇਹਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਉਹਨੂੰ ਢਾਹਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈਗੇ, ਨਾਲ ਡਿਊਟੀ ਮੈਜਿਸਟ੍ਰੇਟ ਸਾਹਿਬ ਵੀ ਹੈਗੇ। ਐਂਡ because ਸਾਨੂੰ ਖਦਸ਼ਾ ਹੈਗਾ, ਜਿੱਦਾਂ ਤੁਹਾਨੂੰ ਦੱਸਿਆ ਹੈ, ਇਹਦੇ ਤੇ ਪਹਿਲਾਂ ਕਾਫੀ ਪਰਚੇ ਦਰਜ ਹੈ ਤੇ ਕਨਵਿਕਟ ਵੀ ਹੋਇਆ ਹੈਗਾ ਤਿੰਨ ਪਰਚਿਆਂ ਦੇ ਵਿੱਚ, ਤੇ ਇਸ ਕਰਕੇ ਅਸੀਂ ਕਾਫੀ ਇੱਥੇ ਫੋਰਸ ਲਗਾਈ ਹੈਗੀ ਤਾਂ ਕਿ ਜੋ ਪ੍ਰੋਸੈਸ ਹੈ ਉਹ ਪੀਸਫੁਲੀ ਐਂਡ ਸੇਫਲੀ ਕੰਪਲੀਟ ਹੋ ਸਕੇ।
ਸਰ, ਇਹ ਜੋ ਘਰ ਢਾਇਆ ਜਾ ਰਿਹਾ, ਕੋਰਟ ਦੇ ਆਰਡਰਾਂ ਤੇ ਕਿ ਪੰਜਾਬ ਸਰਕਾਰ ਦੇ ਆਰਡਰ ਤੇ ਢਾਇਆ?
ਜੀ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਿਊਨਿਸਪਲ ਕਾਰਪੋਰੇਸ਼ਨ ਦੇ ਏਰੀਆ ਵਿੱਚ ਆਉਂਦਾ ਹੈ। ਉਹਨਾਂ ਨੇ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਜੋ as per the laid down procedure ਇਹਨਾਂ ਨੂੰ appeal and everything was followed up, but ਇਹ ਇਲੀਗਲੀ ਕੰਸਟਰਕਟਡ ਹੈਗਾ ਤੇ ਇਹਨੂੰ ਉਹਨਾਂ ਦੇ ਵੱਲੋਂ ਸਾਨੂੰ ਚਿੱਠੀ ਆਈ ਹੈ ਟੂ ਪ੍ਰੋਵਾਈਡ ਪੁਲਿਸ ਹੈਲਪ।
ਇਹ ਜੋ ਵਿਅਕਤੀ ਹੈ, ਕਿੰਨੇ ਚਿਰ ਦੀ ਸਜ਼ਾ ਹੋਈ ਹੈ?
ਜੀ, ਇਹਨੂੰ ਤਿੰਨ ਕੇਸਿਸ ਦੇ ਵਿੱਚ ਹੋਈ ਹੈ। ਸਪੈਸੀਫਿਕਸ ਤੋਂ ਤੁਹਾਨੂੰ ਬਾਅਦ ਚ ਦੱਸ ਦਾਂਗੇ, ਬਟ ਤਿੰਨ ਕੇਸਿਸ ਦੇ ਵਿੱਚ ਇਹ ਕਨਵਿਕਟ ਹੈ, ਕਈ ਕੇਸਿਸ ਅੰਡਰ ਟ੍ਰਾਇਲ ਹੈਗੇ ਐਂਡ ਅੰਡਰ ਇਨਵੈਸਟੀਗੇਸ਼ਨ ਵੀ ਹੈ। ਫਿਲਹਾਲ ਇਹ ਜੇਲ੍ਹ ਦੇ ਵਿੱਚ ਬੰਦ ਹੈ।
ਪਰਿਵਾਰ ਨੇ ਕਿਹਾ ਕਿ ਆਪਾਂ ਸਟੇ ਲਈ ਹੋਈ ਹੈ ਕੋਰਟ ਤੋਂ।
ਜੀ, ਹਾਲ ਕੀ ਘੜੀ ਇਹ ਜੋ ਅਗਰ ਸਟੇ ਹੈਗਾ ਤਾਂ they can approach the competent authority, ਉਹਨਾਂ ਨੂੰ ਦਿਖਾ ਦਿੰਦੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਿਊ ਪ੍ਰੋਸੈਸ ਫੋਲੋ ਕਰਨ ਤੋਂ ਬਾਅਦ ਹੀ ਸਾਨੂੰ ਪੁਲਿਸ ਮੁਹੱਈਆ ਕਰਾਉਣ ਵਾਸਤੇ ਪੁਲਿਸ ਹੈਲਪ ਇਹਨਾਂ ਵੱਲੋਂ ਚਿੱਠੀ ਆਈ ਸੀ।